ਮੈਂ ਸੁਖਦੇਵ ਸਿੰਘ ਨਾਨਕਪੁਰ, ਮੈਂਬਰ ਪੀਏਸੀ ਸ਼੍ਰੋਮਣੀ ਅਕਾਲੀ ਦਲ। ਮੈਂ ਸਭ ਤੋਂ ਪਹਿਲਾਂ ਆਪ ਸਭ ਵੀਰਾਂ ਨੂੰ ਮੇਰੇ ਛੋਟੇ ਜਿਹੇ ਸੱਦੇ ਤੇ ਇੱਥੇ ਆਉਣ ਲਈ ਆਪ ਸਭ ਦਾ ਧੰਨਵਾਦ ਕਰਦਾ ਹਾਂ। ਮੈਂ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੰਤਵ ਦੱਸਣਾ ਚਾਹੁੰਦਾ ਹਾਂ ਕਿ ਸੁਲਤਾਨਪੁਰ ਲੋਧੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ, ਜਿੱਥੇ ਉਹਨਾਂ ਲੰਬਾ ਸਮਾਂ ਗੁਜ਼ਾਰਿਆ, ਉਹਨਾਂ ਦੀ ਨਗਰੀ ਹੈ, ਪਰ ਸ਼ਹਿਰ ਦੇ ਵਿੱਚ ਬਹੁਤ ਮੁਸ਼ਕਲਾਂ, ਦੂਰ ਦੁਰਾਡੇ ਤੋਂ, ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਹਨ। ਜਦੋਂ ਸ਼ਹਿਰ ਦੀ ਹਾਲਤ ਦੇਖਦੀਆਂ ਹਨ ਤੇ ਬੜਾ ਮਨ ਨੂੰ ਦੁੱਖ ਹੁੰਦਾ ਹੈ। ਲਗਭਗ ਪਿਛਲੇ 2-2.5 ਸਾਲ ਤੋਂ ਸ਼ਹਿਰ ਦੀਆਂ ਸੜਕਾਂ ਦੀ ਜੋ ਹਾਲਤ ਹੈ, ਬਹੁਤ ਬੁਰੀ ਹੈ। ਜਦੋਂ ਥੋੜ੍ਹੀ ਜਿਹੀ ਬਰਸਾਤ ਬਾਰਿਸ਼ ਹੁੰਦੀ ਹੈ ਤਾਂ ਇੱਥੋਂ ਕੋਈ ਗੱਡੀ ਵੀ ਨਹੀਂ ਲੰਘ ਸਕਦੀ, ਇੰਨਾ ਬੁਰਾ ਹਾਲ ਹੋ ਜਾਂਦਾ। ਇਸ ਸੰਬੰਧੀ ਕਈ ਵਾਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਬੇਨਤੀਆਂ ਕਰ ਚੁੱਕੇ ਹਾਂ ਔਰ ਸਰਕਾਰ ਦੇ ਨੁਮਾਇੰਦੇ ਨੂੰ ਬੇਨਤੀ ਕਰ ਚੁੱਕੇ ਹਾਂ, ਪਰ ਕੋਈ ਹੱਲ ਨਹੀਂ, ਕੋਈ ਕਾਰਵਾਈ ਨਹੀਂ ਹੋਈ। ਕਿਸੇ ਵਿਉਂਤਬੰਦ ਤਰੀਕੇ ਨਾਲ, ਪਲੈਨਿੰਗ ਨਾਲ ਜਿਹੜਾ ਇੱਥੇ ਸੀਵਰੇਜ ਦਾ ਕੰਮ ਨਹੀਂ ਕੀਤਾ ਗਿਆ। ਕਦੇ ਇੱਕ ਸਾਈਡ ਤੇ ਸੜਕ ਬਣਾਉਣੀ ਸ਼ੁਰੂ ਕਰ ਦਿੰਦੇ ਤੇ ਦੂਸਰੇ ਪਾਸੋਂ ਪਾਈਪ ਜਿਹੜੇ ਫਿਰ ਪੱਟਣ ਲੱਗ ਪੈਂਦੇ ਆ ਔਰ ਇਹਦਾ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਜਿਹੜੀਆਂ ਸੰਗਤਾਂ ਬਾਹਰੋਂ ਆ ਰਹੀਆਂ ਵਾ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸੰਗਤ ਦੀ ਗਿਣਤੀ ਵੀ ਦਿਨੋਂ ਦਿਨ ਘਟਦੀ ਜਾ ਰਹੀ ਹੈ ਇਸ ਗੁਰਦੁਆਰਾ ਬੇਰ ਸਾਹਿਬ ਦੇ ਵਿੱਚ। ਔਰ ਇਸ ਲਈ ਮੈਂ ਜਿੱਥੇ ਸਰਕਾਰ ਨੂੰ ਜ਼ਿੰਮੇਵਾਰ ਮੰਨਦਾ ਹਾਂ, ਉੱਥੇ ਸਾਡੇ ਹਲਕੇ ਦੇ ਜੋ ਚੁਣੇ ਹੋਏ ਨੁਮਾਇੰਦੇ ਹੈ, ਮੈਂ ਉਹਨਾਂ ਨੂੰ ਜ਼ਿੰਮੇਵਾਰ ਮੰਨਦਾ ਹਾਂ, ਜਿਨ੍ਹਾਂ ਨੇ ਦਾਅਵੇ ਤਾਂ ਬਹੁਤ ਵੱਡੇ ਵੱਡੇ ਕੀਤੇ, ਪਰ ਬਾਬੇ ਦੀ ਨਗਰੀ ਦਾ ਹਾਲ ਦਿਨੋਂ ਦਿਨ ਬਦਤਰ ਹੁੰਦਾ ਜਾ ਰਿਹਾ ਹੈ। ਜਦੋਂ ਕ੍ਰੈਡਿਟ ਵਾਰ ਦੀ ਗੱਲ ਛਿੜਦੀ ਹੈ ਤਾਂ ਸਾਰੇ ਲੀਡਰ, ਜਿਨ੍ਹਾਂ 'ਚ ਸਾਬਕਾ ਐਮਐਲਏ ਸਾਹਿਬ ਵੀ ਔਰ ਜੋ ਮੌਜੂਦਾ ਐਮਐਲਏ ਸਾਹਿਬਾਨ ਆ ਔਰ ਸਰਕਾਰੀ ਧਿਰ ਵੀ, ਸਾਰੇ ਕਹਿੰਦੇ ਕਿ ਅਸੀਂ ਬਾਬੇ ਦੀ ਨਗਰੀ ਦਾ ਡਿਵੈਲਪਮੈਂਟ ਕਰ ਰਹੇ ਹਾਂ, ਪਰ ਡਿਵੈਲਪਮੈਂਟ ਕਿੱਥੇ ਆ, ਨਜ਼ਰ ਹੀ ਨਹੀਂ ਆ ਰਹੀ। ਸ਼ਹਿਰ ਦੀ ਹਾਲਤ ਦੇਖੀ ਜਾਵੇ ਤਾਂ ਕਿਤੇ ਵੀ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ ਨਜ਼ਰ ਆ ਰਹੀ। ਥੋੜ੍ਹੀ ਦੇਰ ਪਹਿਲਾਂ ਤਲਵੰਡੀ ਚੌਧਰੀਆਂ ਜੋ ਰੋਡ ਬਣੀ ਸੀਗੀ, ਉਹਦੇ ਤੇ ਠੇਕੇਦਾਰ ਨੇ ਬਹੁਤ ਘਟੀਆ ਮਟੀਰੀਅਲ ਵਰਤਿਆ। ਉਹ ਲਗਭਗ 6 ਮਹੀਨੇ ਸੜਕ ਨਹੀਂ ਕੱਢੀ, ਉਹ ਸੜਕ ਟੁੱਟ ਗਈ ਪੂਰੀ ਤਰ੍ਹਾਂ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ ਤੇ ਸਰਕਾਰ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਵੀ, ਵੀ ਇਸ ਸ਼ਹਿਰ ਵੱਲ, ਬਾਬੇ ਦੀ ਨਗਰੀ ਵੱਲ ਧਿਆਨ ਦਿੱਤਾ ਜਾਵੇ। ਇਸ ਤੋਂ ਇਲਾਵਾ ਜੇ ਆਪਾਂ ਸਿਹਤ ਸੇਵਾਵਾਂ ਦੀ ਗੱਲ ਕਰੀਏ ਤਾਂ ਸਾਡੇ ਇੱਥੇ ਜੋ ਸਿਵਲ ਹਸਪੀਟਲ ਹੈ, ਉਹਦਾ ਬਹੁਤ ਮਾੜਾ ਹਾਲ ਹੈ। ਇਸ ਤੋਂ ਇਲਾਵਾ ਨੇੜੇ ਇੱਕ ਸਾਡੇ ਪਿੰਡ ਟਿੱਬਾ ਹੈ, ਜਿੱਥੇ ਰਾਤ ਨੂੰ ਕੋਈ ਐਮਰਜੈਂਸੀ ਸੇਵਾਵਾਂ ਨਹੀਂ ਮਿਲਦੀਆਂ। ਸਾਰੇ ਮਤਲਬ ਹਾਲਾਤ ਜਿਹੜੇ ਇੰਨੇ ਖਰਾਬ ਹੈ। ਇਸ ਤੋਂ ਇਲਾਵਾ ਜੋ ਸਿੱਖਿਆ ਦੇ ਨਾਮ ਤੇ ਸਰਕਾਰ ਦਾਅਵੇ ਕਰ ਰਹੀ ਹੈ ਕਿ ਪੰਜਾਬ 'ਚ ਸਿੱਖਿਆ ਕ੍ਰਾਂਤੀ ਆਈ ਹੈ, ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਕਪੂਰਥਲਾ ਜ਼ਿਲ੍ਹਾ ਸਭ ਤੋਂ ਅਖੀਰ ਤੇ ਆਇਆ ਪੰਜਾਬ ਦੇ ਵਿੱਚ।
ਸਾਡੇ ਜੋ ਸੁਲਤਾਨਪੁਰ ਹਲਕੇ ਦਾ ਨੁਮਾਇੰਦਾ, ਜਿਸ ਨੂੰ ਲੋਕਾਂ ਨੇ ਭਾਰੀ ਵੋਟਾਂ ਨਾਲ ਚੁਣ ਕੇ ਵਿਧਾਨ ਸਭਾ 'ਚ ਭੇਜਿਆ ਸੀ, ਉਸ ਨੇ ਦਾਅਵੇ ਕੀਤੇ ਸੀ ਕਿ ਮੈਂ ਪੀਜੀਆਈ ਤੋਂ ਡਾਕਟਰ ਲੈ ਕੇ ਆਵਾਂਗਾ ਔਰ ਖਾਲੀ ਜਿੱਥੇ ਸਕੂਲ ਦੇ ਵਿੱਚ ਟੀਚਰਾਂ ਦੀਆਂ ਖਾਲੀ ਅਸਾਮੀਆਂ ਵਾ, ਮੈਂ ਆਪਣੇ ਪੱਲਿਓਂ ਉੱਥੇ ਟੀਚਰ ਰੱਖ ਕੇ ਦੇਵਾਂਗਾ। ਪਰ ਲਗਭਗ 3.5 ਸਾਲ ਬੀਤ ਗਏ ਉਹਨਾਂ ਨੂੰ ਇਸ ਹਲਕੇ ਦੀ ਨੁਮਾਇੰਦਗੀ ਕਰਦਿਆਂ ਨੂੰ, ਹਲਕੇ ਵਿੱਚ ਕੋਈ ਕੰਮ ਨਹੀਂ ਹੋਇਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਲੋਕਾਂ ਨੇ ਤੁਹਾਨੂੰ ਆਪਣੀਆਂ ਵੋਟਾਂ ਪਾ ਕੇ ਵਿਧਾਨ ਸਭਾ ਵਿੱਚ ਭੇਜਿਆ, ਕੀ ਤੁਸੀਂ ਉੱਥੇ ਸਰਕਾਰ ਦੇ ਸੋਹਲੇ ਗਾਉਣ ਲਈ ਵਿਧਾਨ ਸਭਾ ਵਿੱਚ ਗਏ ਸੀ? ਹਲਕੇ ਦੇ ਚੁਣੇ ਹੋਏ ਨੁਮਾਇੰਦੇ ਦਾ ਮੁੱਖ ਫਰਜ਼ ਹੁੰਦਾ ਸਰਕਾਰ ਦੀਆਂ ਖਾਮੀਆਂ ਨੂੰ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਔਰ ਆਪਣੇ ਹਲਕੇ ਦਾ ਵਿਕਾਸ ਕਰਵਾਉਣਾ। ਪਰ ਮੈਂ ਅੱਜ ਤੱਕ ਕਦੇ ਵੀ ਇਸ ਹਲਕੇ ਦੇ ਚੁਣੇ ਹੋਏ ਨੁਮਾਇੰਦੇ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਸੁਲਤਾਨਪੁਰ ਦੀਆਂ ਸਮੱਸਿਆਵਾਂ ਦੇ ਸੰਬੰਧ 'ਚ ਬੋਲਦੇ ਨਹੀਂ ਦੇਖਿਆ, ਜੋ ਕਿ ਬਹੁਤ ਮੰਦਭਾਗੀ ਗੱਲ ਹੈ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਹਲਕੇ ਦੇ ਕਿਸਾਨਾਂ ਦੀ ਝੋਨੇ ਦੀ ਫਸਲ ਵਾਰੀ ਵੀ ਵੱਡੀ ਪੱਧਰ ਤੇ ਜੋ ਲੁੱਟ ਖਸੁੱਟ ਹੋਈ, ਐਮਐਸਪੀ ਤੇ ਝੋਨਾ ਖਰੀਦਣ ਤੋਂ ਬਾਅਦ ਵੀ ਉਹਨਾਂ ਨੂੰ ਪੂਰੀ ਰਕਮ ਨਹੀਂ ਮਿਲੀ। ਉਹਨਾਂ ਦੇ ਹਰ ਕਿਸਾਨ ਦੇ ਖਾਤਿਆਂ ਦੇ ਵਿੱਚੋਂ ਪੇਮੈਂਟ ਟਾਈਮ ਪੈਸੇ ਕੱਟੇ ਗਏ। ਉਹਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਆੜ੍ਹਤੀਆਂ ਔਰ ਮਾਰਕੀਟ ਕਮੇਟੀ ਦੇ ਅਫਸਰਾਂ ਦੀ ਮਿਲੀ ਭੁਗਤ ਸਾਹਮਣੇ ਆਈ। ਉਹਦੇ ਸਬੰਧ ਵਿੱਚ ਨਾ ਤਾਂ ਹਲਕੇ ਦੇ ਚੁਣੇ ਹੋਏ ਨੁਮਾਇੰਦੇ ਨੇ ਕਦੇ ਆਵਾਜ਼ ਉਠਾਈ, ਨਾ ਕਦੇ ਸਾਬਕਾ ਐਮਐਲਏ ਸਾਹਿਬ ਨੇ ਆਵਾਜ਼ ਉਠਾਈ, ਜੋ ਕਿ ਬਹੁਤ ਮੰਦਭਾਗੀ ਗੱਲ ਹੈ। ਹੁਣ ਇਸੇ ਤਰ੍ਹਾਂ ਹੀ ਇੱਕ ਸਿਆਸੀ ਕਾਰਪੋਰੇਟ, ਮੈਂ ਸਮਝਦਾ ਘਰਾਣੇ ਨੇ, ਜਿਸ ਨੇ ਮੱਕੀ ਦੀ ਫਸਲ ਐਮਐਸਪੀ ਤੇ ਖਰੀਦਣ ਦੇ ਬੜੇ ਵੱਡੇ ਦਾਅਵੇ ਕੀਤੇ ਸੀ, ਪਰ ਸਭ ਤੋਂ ਮਾੜਾ ਹਾਲ ਅੱਜ ਸੁਲਤਾਨਪੁਰ ਨਗਰੀ ਦੇ ਮੱਕੀ ਦੀ ਫਸਲ ਦਾ ਹੋ ਰਿਹਾ ਹੈ। ਜਿੱਥੇ ਸਰਕਾਰੀ ਰੇਟ 2400 ਰੁਪਏ ਪ੍ਰਤੀ ਕੁਇੰਟਲ ਹੈ, ਉੱਥੇ ਸੁੱਕੀ ਮੱਕੀ ਜਿਹੜੀ 1800-1900 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਖਰੀਦੀ ਜਾ ਰਹੀ ਹੈ ਔਰ ਗਿੱਲੀ ਮੱਕੀ ਜਿਹੜੀ ਦਾ ਰੇਟ ਬਾਕੀ ਜ਼ਿਲ੍ਹਿਆਂ ਦੇ ਵਿੱਚ 1600, 1500 ਰੁਪਏ ਚੱਲ ਰਿਹਾ, ਇੱਥੇ 1200 ਰੁਪਏ ਤੇ ਖਰੀਦੀ ਜਾ ਰਹੀ ਹੈ। ਮੈਂ ਸਮਝਦਾ ਕਿ ਬੜੀ ਮੰਦਭਾਗੀ ਗੱਲ ਹੈ, ਮਤਲਬ ਇੰਨੇ ਵੱਡੇ ਪੱਧਰ ਤੇ ਜੋ ਸਾਡੇ ਕਿਸਾਨਾਂ ਦੀ ਲੁੱਟ ਖਸੁੱਟ ਹੋ ਰਹੀ ਹੈ, ਨਾ ਤਾਂ ਕੋਈ ਸਰਕਾਰ ਦੇ ਖਿਲਾਫ ਬੋਲ ਰਿਹਾ, ਸਰਕਾਰ ਦੀ ਕਮੀ ਜਿਹੜੀ ਉਹਦੇ ਨੂੰ ਵੀ ਕੋਈ ਨਹੀਂ ਬੋਲ ਰਿਹਾ, ਨਾ ਤਾਂ ਹਲਕੇ ਦਾ ਚੁਣਿਆ ਨੁਮਾਇੰਦਾ, ਨਾ ਵਿਰੋਧੀ ਧਿਰ ਦਾ ਕਾਂਗਰਸ ਪਾਰਟੀ ਦਾ ਲੀਡਰ ਕੋਈ ਵੀ। ਸੋ ਮੈਂ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਸਰਕਾਰ ਸਾਡੇ ਕਿਸਾਨਾਂ ਨੂੰ ਬਣਦੇ ਜਿਹੜੇ ਰੇਟ ਦੇਣ। ਇਸ ਤੋਂ ਇਲਾਵਾ ਜਿਹੜਾ ਹਲਕੇ ਦਾ ਚੁਣਿਆ ਹੋਇਆ ਨੁਮਾਇੰਦਾ ਵਾ, ਉਹ ਵੀ ਸਰਕਾਰ ਦੇ ਧਿਆਨ ਵਿੱਚ ਇਹ ਸਾਰੀਆਂ ਚੀਜ਼ਾਂ ਲਿਆ ਕੇ ਵਿਧਾਨ ਸਭਾ 'ਚ ਜਦੋਂ ਬੋਲਦੇ ਆ ਸਾਡੇ ਹਲਕੇ ਦੇ ਚੁਣੇ ਐਮਐਲਏ ਸਾਹਿਬ, ਤਾਂ ਉਹ ਕਹਿੰਦੇ ਕਿ ਮੇਰੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਰੂਹ ਆ ਗਈ ਆ। ਜੇ ਉਹਨਾਂ 'ਚ ਮੁੱਖ ਮੰਤਰੀ ਰੂਹ ਆਉਂਦੀ ਆ ਤਾਂ ਉਹ ਹਲਕੇ ਦੇ ਵਿਕਾਸ ਦੀ ਗੱਲ ਕਰਨ, ਹਲਕੇ ਦੇ ਬਾਰੇ ਕੁਝ ਜਿਹੜੇ ਸਾਡੇ ਠੋਸ ਕਦਮ, ਜਿਵੇਂ ਕਿ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਮੈਂ ਐਮਐਲਏ ਬਣਨ ਤੋਂ ਬਾਅਦ ਹਲਕੇ ਦੇ ਵਿੱਚ ਐਗਰੀਕਲਚਰ ਬੇਸਡ ਇੰਡਸਟਰੀ ਲੈ ਕੇ ਆਵਾਂਗਾ। ਸਾਡੇ ਹਲਕੇ ਦੇ ਵਿੱਚ ਕੋਈ ਇੰਡਸਟਰੀ ਨਹੀਂ ਆਈ।
ਹਲਕੇ ਦੇ ਵਿੱਚ ਜੋ ਹਾਲਾਤ ਪਹਿਲਾਂ ਨਾਲੋਂ ਵੀ ਬਦਤਰ ਹੁੰਦੇ ਜਾ ਰਹੇ ਆ। ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਸੁਲਤਾਨਪੁਰ ਹਲਕੇ ਦੀਆਂ ਜਿਹੜੇ ਦਰਪੇਸ਼ ਸਮੱਸਿਆ ਵੱਲ ਧਿਆਨ ਦਿੱਤਾ ਜਾਵੇ। ਬਹੁਤ ਜਿਹੜੀ ਪਾਣੀ ਦੀ ਵੀ ਬੜੀ ਵੱਡੀ ਪ੍ਰੋਬਲਮ ਚੱਲ ਰਹੀ ਹੈ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ। ਸੀਵਰੇਜ ਦੇ ਕਨੈਕਸ਼ਨ, ਜਿਹੜਾ ਸੀਵਰੇਜ ਦਾ ਪਾਣੀ ਲੀਕ ਹੋ ਰਿਹਾ, ਜਿਹੜਾ ਪੀਣ ਵਾਲੇ ਪਾਣੀ ਦੇ ਨਾਲ ਦੋਨੋਂ ਮਿਕਸ ਅਪ ਹੋ ਕੇ ਜਾ ਰਿਹਾ। ਅੱਗੇ ਬਰਸਾਤਾਂ ਦੇ ਦਿਨ ਆ ਰਹੇ ਆ, ਇਹਦੇ ਨਾਲ ਬਹੁਤ ਵੱਡੀ ਮਹਾਮਾਰੀ ਫੈਲਣ ਦਾ ਜਿਹੜਾ ਖਦਸ਼ਾ ਵਾ ਸੁਲਤਾਨਪੁਰ ਲੋਧੀ ਹਲਕੇ ਵਿੱਚ। ਤੋ ਮੈਂ ਇਹ ਧਿਆਨ ਚ ਲਿਆਉਣਾ ਚਾਹੁੰਦਾ ਕਿ ਨਾ ਹੀ ਸਾਡੇ ਹਲਕੇ ਦੇ ਵਿੱਚ ਕੋਈ ਜਿਹੜੇ ਲੋੜੀਂਦੇ ਪ੍ਰਬੰਧ ਚਲਾਉਣ ਲਈ ਅਫਸਰ ਸਾਹਿਬਾਨ ਹੈ, ਸਭ ਟੈਂਪਰੇਰੀ ਬੇਸ ਤੇ ਲਾਏ ਹੋਏ ਆ, ਐਡਹੌਕ ਚਾਰਜ ਦੇ ਕੇ ਲਾਏ ਹੋਏ ਆ। ਬਾਬੇ ਨਾਨਕ ਦਾ ਜਿਹੜਾ ਪਿੰਡ ਸੀਗਾ, ਉਹਦੇ ਲਈ ਫੰਡ ਤਾਂ ਆ ਚੁੱਕੇ ਆ, ਪਰ ਵਿਕਾਸ ਕਰਵਾਉਣ ਲਈ ਕੋਈ ਲੋੜੀਂਦੇ ਜਿਹੜੇ ਅਫਸਰ ਆ, ਈਵਨ ਐਸਡੀਐਮ ਸਾਹਿਬ ਵੀ ਐਡਹੌਕ ਚਾਰਜ ਤੇ, ਐਡੀਸ਼ਨਲ ਚਾਰਜ ਤੇ ਲਾਏ ਗਏ ਆ। ਮੈਂ ਸਰਕਾਰ ਦੇ ਧਿਆਨ ਚ ਲਿਆਉਣਾ ਚਾਹੁੰਦਾ ਆਪ ਜੀ ਦੇ ਥਰੂ ਕਿ ਸਾਡੇ ਜਿਹੜਾ ਬਾਬੇ ਨਾਨਕ ਦੀ ਸਿਟੀ, ਇਹਦੇ ਵੱਲ ਖਾਸ ਧਿਆਨ ਦਿੱਤਾ ਜਾਵੇ, ਕਿਉਂਕਿ ਇੱਕ ਪਵਿੱਤਰ ਸ਼ਹਿਰ ਹੈ। ਇਸ ਦਾ ਜਿਹੜਾ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੇ ਜਿਹੜੇ ਸ਼ਹਿਰ ਸੁਲਤਾਨਪੁਰ ਲੋਧੀ, ਬਾਬੇ ਨਾਨਕ ਦੀ ਧਰਤੀ ਵੱਲ ਖਾਸ ਧਿਆਨ ਦੇਣ ਔਰ ਇਸ ਦਾ ਵਿਕਾਸ ਵੱਡੇ ਪੱਧਰ ਤੇ ਹੋਵੇ।
ਸਵਾਲ ਉਠਾਏ ਨੇ ਤੁਸੀਂ, ਇੱਕ ਤਾਂ ਮੌਜੂਦਾ ਸਰਕਾਰ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਨੁਮਾਇੰਦਾ ਇੱਕ ਜਿਹੜਾ ਇੱਥੋਂ ਦੇ ਵਿਧਾਇਕ ਨੇ।
ਹਾਂਜੀ।
ਕਾਰਨ ਕੀ ਸਮਝਦੇ ਹੋ, ਕਿਉਂਕਿ ਅਜੇ ਤੱਕ ਜਿਹੜਾ ਵਿਕਾਸ ਕਾਰਜ ਕਾਫੀ ਹੱਦ ਤੱਕ ਰੁਕੇ ਹੋਏ ਨੇ, ਆਪੋ ਆਪਣੇ ਦਾਅਵੇ ਕਰ ਰਹੇ ਨੇ, ਦਾਅਵਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੈਂ ਸਮਝਦਾ ਕਿ ਸਿਰਫ ਦਾਅਵੇ ਕੀਤੇ ਜਾ ਰਹੇ ਆ। ਜਦੋਂ ਕੋਈ ਪ੍ਰੋਜੈਕਟ ਆਉਂਦਾ ਸੁਲਤਾਨਪੁਰ ਲੋਧੀ ਦੇ ਵਿੱਚ, ਉਹਦੇ ਲਈ ਸਾਰੇ ਅੱਗੇ ਵੱਧ ਵੱਧ ਕੇ ਦਾਅਵੇ ਕਰਦੇ ਆ। ਸਾਬਕਾ ਐਮਐਲਏ ਸਾਹਿਬਾਨ ਕਹਿੰਦੇ ਕਿ ਮੈਂ ਫੰਡ ਲੈ ਕੇ ਆਇਆ ਵਾਂ। ਜੋ ਮੌਜੂਦਾ ਸਰਕਾਰ ਦੇ ਹਲਕਾ ਇੰਚਾਰਜ ਆ, ਉਹ ਕਹਿੰਦੇ ਕਿ ਇਹ ਸਾਰਾ ਮੇਰੀ ਬਦੌਲਤ ਆਇਆ ਵਾ। ਜੇ ਉਸ ਤੋਂ ਇਲਾਵਾ ਜਿਹੜਾ ਹਲਕੇ ਦਾ ਚੁਣਿਆ ਨੁਮਾਇੰਦਾ, ਉਹ ਕਹਿੰਦਾ ਜੀ ਇਹ ਸਭ ਕੁਝ ਮੈਂ ਹੀ ਕਰਵਾਇਆ ਵਾ, ਪਰ ਕੰਮ ਕਿਸੇ ਪੱਧਰ ਤੇ ਕੋਈ ਨਹੀਂ ਹੋ ਰਿਹਾ। ਮੈਂ ਪੁੱਛਦਾ ਕਿ ਜਿਹੜਾ ਹਲਕਾ ਦਾ ਚੁਣਿਆ ਨੁਮਾਇੰਦਾ ਵਾ, ਜੇ ਉਹਦੀ ਇੰਨੀ ਚੱਲਦੀ ਆ, ਉਹ ਕਹਿੰਦਾ ਕਿ ਫੰਡ ਮੈਂ ਲੈ ਕੇ ਆ ਸਕਦਾ ਵਾਂ, ਵੱਡੇ ਵੱਡੇ ਕਾਰਜ ਜਿਹੜੇ ਉਹ ਕਹਿੰਦਾ ਕਿ ਮੈਂ ਕਰਵਾ ਸਕਦਾ, ਤੇ ਕੀ ਉਹ ਸਾਡੇ ਹਲਕੇ ਦੀਆਂ ਛੋਟੀਆਂ ਛੋਟੀਆਂ ਸਮੱਸਿਆਵਾਂ ਉਹਨਾਂ ਦਾ ਹੱਲ ਨਹੀਂ ਕਰ ਸਕਦਾ? ਇਹ ਸਿਰਫ ਦਾਅਵੇ ਕੀਤੇ ਜਾ ਰਹੇ ਕਿ ਕੰਮ ਮੈਂ ਕਰਵਾਇਆ, ਹੋ ਗਰਾਊਂਡ ਲੈਵਲ ਤੇ ਕੁਝ ਨਹੀਂ ਹੋ ਰਿਹਾ।
ਅਕਾਲੀ ਦਲ ਪੰਥਕ ਪਾਰਟੀ ਹੋਣ ਦੇ ਬਾਵਜੂਦ ਹਲਕੇ 'ਚ ਇੰਨੀ ਗਤੀਵਿਧੀ ਨਜ਼ਰ ਨਹੀਂ ਆ ਰਹੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਾਹਿਬ ਨੇ ਸਾਡੀਆਂ ਡਿਊਟੀਆਂ ਲਾਈਆਂ ਵਾ। ਪਹਿਲਾਂ ਬਾਈ ਇਲੈਕਸ਼ਨ ਸੀਗੀ ਲੁਧਿਆਣਾ, ਉੱਥੇ ਡਿਊਟੀ ਲੱਗੀ ਹੋਈ ਸੀ, ਅਸੀਂ ਸਾਰੇ ਉੱਥੇ ਜਾਂਦੇ ਸੀਗੇ। ਹੁਣ ਉਧਰੋਂ ਹੀ ਫ੍ਰੀ ਹੋ ਗਏ ਆ, ਤਾਂ ਤੁਹਾਨੂੰ ਅਗਲੇ ਟਾਈਮ 'ਚ ਸਾਡੀਆਂ ਬਹੁਤ ਜਿਹੜੀਆਂ ਤੇਜ਼ ਗਤੀਵਿਧੀਆਂ ਸ਼ੁਰੂ ਹੋ ਜਾਣਗੀਆਂ ਔਰ ਅਸੀਂ ਜਿੰਨੀਆਂ ਸਰਕਾਰ ਦੀਆਂ ਨਲਾਇਕੀਆਂ ਵਾ, ਉਹਨਾਂ ਸਾਰਿਆਂ ਦਾ ਭਾਂਡਾ ਭੰਨਾਂਗੇ ਔਰ ਜਿੱਥੇ ਵੀ ਸਾਡੇ ਹਲਕੇ ਦੇ ਵਿੱਚ ਕਰਪਸ਼ਨ ਹੋਏਗੀ, ਕਿਸੇ ਨਾਲ ਧੱਕੇਸ਼ਾਹੀ ਹੋਏਗੀ, ਉਹਦੀ ਆਵਾਜ਼ ਬਣਾਂਗੇ ਅਸੀਂ।
ਤੇ ਕਿਸਾਨਾਂ ਦੀ ਤੁਸੀਂ ਗੱਲ ਕੀਤੀ ਹੈ ਕਿ ਹਾਲ ਹੀ ਦੇ ਵਿੱਚ ਇੱਕ ਆਪ ਆਗੂ ਦੇ ਵੱਲੋਂ ਖੁਦ ਆਪਣੀ ਸਰਕਾਰ ਦੇ ਜਿਹੜੇ ਉਹਨਾਂ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਉਹਨਾਂ ਦੇ ਉੱਤੇ ਸਵਾਲ ਚੱਕੇ ਗਏ ਨੇ, ਧਾਂਦਲੀ ਦੇ ਸਵਾਲ ਚੱਕੇ ਗਏ ਨੇ। ਤਾਂ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਅਕਾਲੀ ਦਲ ਨੂੰ ਵੀ ਜਿਹੜਾ ਹੁਣ ਇੱਥੇ ਆ ਕੇ ਕਿਸਾਨਾਂ ਦੇ ਨਾਲ ਉਹਨਾਂ ਦੀ ਆਵਾਜ਼ ਬਣਨਾ ਚਾਹੀਦਾ, ਉਹਨਾਂ ਨੂੰ ਕਰਨਾ ਚਾਹੀਦਾ?
ਬਿਲਕੁਲ ਬਣਨਾ ਚਾਹੀਦਾ ਜੀ, ਇਸੇ ਕੰਮ ਲਈ ਤਾਂ ਅਸੀਂ ਆਏ ਆ। ਅੱਜ ਦੀ ਪ੍ਰੈਸ ਕਾਨਫਰੰਸ ਦਾ ਅਸਲ ਮੰਤਵ ਇਹੀ ਆ ਕਿ ਜਿਹੜੇ ਆਪ ਦੇ ਇੱਕ ਇੱਥੇ ਦੇ ਸੀਨੀਅਰ ਆਗੂ ਨੇ ਸਰਕਾਰ ਤੇ ਇਲਜ਼ਾਮ ਲਾਏ ਆ, ਮਾਰਕੀਟ ਕਮੇਟੀ ਦੇ ਆਗੂਆਂ ਤੇ ਇਲਜ਼ਾਮ ਲਾਏ ਆ। ਅਸੀਂ ਉਸੇ ਕਰਕੇ ਇੱਥੇ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਆ ਕਿ ਸਰਕਾਰ ਜਾਂ ਤਾਂ ਉਸ ਚੀਜ਼ ਦੀ ਇਨਕੁਆਇਰੀ ਕਰਾਵੇ ਕਿ ਕੀ ਉਹ ਝੂਠੇ ਇਲਜ਼ਾਮ ਲਾ ਰਿਹਾ ਵਾ। ਜੇ ਉਹਦੇ ਇਲਜ਼ਾਮ ਸਹੀ ਸਾਬਤ ਹੁੰਦੇ ਆ ਤੇ ਜ਼ਿੰਮੇਵਾਰ ਜਿਹੜੇ ਅਫਸਰ ਆ ਜਿਨ੍ਹਾਂ ਕਰਕੇ ਔਰ ਜਿਹੜੇ ਜ਼ਿੰਮੇਵਾਰ ਆੜ੍ਹਤੀ ਆ, ਜਿਨ੍ਹਾਂ ਸੰਬੰਧੀ ਪਹਿਲਾਂ ਵੀ ਸੁਣਿਆ ਗਿਆ ਸੀ ਵੀ ਉਹਨਾਂ ਦੀ ਇਨਕੁਆਇਰੀ, ਵਿਜੀਲੈਂਸ ਇਨਕੁਆਇਰੀ ਹੋ ਰਹੀ ਆ, ਤੇ ਇਹਦੇ 'ਚ ਜਿਹੜੇ ਜ਼ਿੰਮੇਵਾਰ ਬੰਦੇ ਆ ਉਹਨਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆ।
ਤੁਸੀਂ ਆਪਣੇ ਤੌਰ ਤੇ ਕੀ ਕਰਨ ਜਾ ਰਹੇ ਹੋ?
ਅਸੀਂ ਜੀ ਪ੍ਰਸ਼ਾਸਨ ਦੇ ਧਿਆਨ 'ਚ ਲਿਆਵਾਂਗੇ ਔਰ ਜਿੱਥੇ ਵੀ ਲੋੜ ਪਈ, ਕਿਸੇ ਧਰਨੇ ਲਾਉਣ ਦੀ ਵੀ ਲੋੜ ਪਈ, ਤਾਂ ਅਸੀਂ ਉਸ ਸੰਬੰਧ 'ਚ ਧਰਨੇ ਵੀ ਲਾਉਣ ਲਈ ਤਿਆਰ ਹਾਂ।
ਸਾਹਿਬ, ਤੁਹਾਡੀ ਪ੍ਰਧਾਨ ਜੀ ਨਾਲ ਗੱਲ ਹੋਈ ਹੈ, ਕਿਸ ਤਰ੍ਹਾਂ ਮਾਹੌਲ ਆ ਪਾਰਟੀ ਦਾ ਸੁਲਤਾਨਪੁਰ ਲੋਧੀ ਨੂੰ ਲੈ ਕੇ?
ਦੇਖੋ ਜੀ, ਪ੍ਰਧਾਨ ਸਾਹਿਬ ਸੁਲਤਾਨਪੁਰ ਲੋਧੀ ਲਈ ਬਹੁਤ ਜਲਦੀ ਫੈਸਲਾ ਲੈਣ ਜਾ ਰਹੇ ਆ। ਉਹਨਾਂ ਸਾਨੂੰ ਕਿਹਾ ਜੀ ਵੀ ਤੁਸੀਂ ਹਲਕੇ ਦੇ ਵਿੱਚ ਆਪਣੀਆਂ ਗਤੀਵਿਧੀਆਂ ਸ਼ੁਰੂ ਕਰੋ, ਤੇ ਬਹੁਤ ਜਲਦੀ ਜਿਹੜਾ ਸੁਲਤਾਨਪੁਰ ਲੋਧੀ ਹਲਕੇ ਨੂੰ ਹਲਕਾ ਇੰਚਾਰਜ ਦਿੱਤਾ ਜਾਏਗਾ ਔਰ ਹਲਕੇ ਨਾਲ ਸੰਬੰਧਿਤ ਹਲਕਾ ਇੰਚਾਰਜ ਦਿੱਤਾ ਜਾਏਗਾ।